ਸਤਿ ਸ਼੍ਰੀ ਅਕਾਲ ਜੀ, Australia News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਭਾਰਤੀ ਕ੍ਰਿਕਟ ਖਿਡਾਰੀ ਸਚਿਨ ਤੇਂਦੁਲਕਰ ਦੀ ਧੀ ਸਾਰਾ ਤੇਂਦੁਲਕਰ ਪਹੁੰਚੀ ਆਸਟ੍ਰੇਲੀਆ, ਟੂਰਿਜ਼ਮ ਆਸਟ੍ਰੇਲੀਆ ਦੇ Come and Say Good Day ਮੁਹਿੰਮ ਦਾ ਬਣੀ ਨਵਾਂ ਚਿਹਰਾ। ਮੈਲਬਰਨ ਫਰੈਂਕਸਟਨ ਸਾਊਥ ਦੇ ਰਿਹਾਇਸ਼ੀਆਂ ਦੇ ਲਈ ਵੱਡੀ ਖਬਰ, ਨਲਕਿਆਂ ਦੇ ਪਾਣੀ ਨੂੰ ਉਬਾਲ ਕੇ ਪੀਣ ਜਾਂ ਬੋਤਲ ਬੰਦ ਪਾਣੀ ਵਰਤਣ ਦੀ ਦਿੱਤੀ ਗਈ ਸਲਾਹ। ਆਸਟ੍ਰੇਲੀਆ ਦੇ ਸਿਡਨੀ ਹਾਰਬਰ ਬ੍ਰਿਜ ਤੇ ਹੋਈ ਪ੍ਰੋ ਪੈਲਸਟਾਈਨ ਰੈਲੀ, ਲਗਭਗ ਨੱਬੇ ਹਜ਼ਾਰ ਲੋਕਾਂ ਨੇ ਕੀਤੀ ਸ਼ਿਰਕਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤੀ ਕ੍ਰਿਕਟ ਖਿਡਾਰੀ ਸਚਿਨ ਤੇਂਦੁਲਕਰ ਦੀ ਧੀ ਸਾਰਾ ਤੇਂਦੁਲਕਰ ਟੂਰਿਜ਼ਮ ਆਸਟ੍ਰੇਲੀਆ ਦੇ Come and Say Good Day ਮੁਹਿੰਮ ਦਾ ਨਵਾਂ ਚਿਹਰਾ ਬਣੀ ਹੈ। ਇਸ ਪਹਿਲਕਦਮੀ ਦਾ ਉਦੇਸ਼ ਆਸਟ੍ਰੇਲੀਆ ਦੇ ਸਾਹਸ, ਸੱਭਿਆਚਾਰ ਤੇ ਕੁਦਰਤੀ ਸੁੰਦਰਤਾ ਦਾ ਪ੍ਰਦਰਸ਼ਨ ਕਰਕੇ ਨੌਜਵਾਨ ਭਾਰਤੀ ਯਾਤਰੀਆਂ ਨੂੰ ਆਕਰਸ਼ਿਤ ਕਰਨਾ ਹੈ। ਆਸਟ੍ਰੇਲੀਆਈ ਸਰਕਾਰ ਇਸ ਦੋ ਸਾਲਾਂ ਦੀ ਮੁਹਿੰਮ 'ਚ ਇੱਕ ਸੌ ਤੀਹ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਹੀ ਹੈ, ਜਿਸ ਨਾਲ ਸੈਰ ਸਪਾਟਾ, ਮਾਲੀਆ ਤੇ ਨੌਕਰੀਆਂ ਦੀ ਸਿਰਜਣਾ 'ਚ ਮਹੱਤਵਪੂਰਨ ਵਾਪਸੀ ਦੀ ਉਮੀਦ ਹੈ।
ਭਾਰਤੀ ਕ੍ਰਿਕਟ ਆਈਕਨ ਸਚਿਨ ਤੇਂਦੁਲਕਰ ਦੀ ਧੀ ਸਾਰਾ ਤੇਂਦੁਲਕਰ ਇਸ ਵਾਰ ਕ੍ਰਿਕਟ ਲਈ ਨਹੀਂ, ਸਗੋਂ ਆਸਟ੍ਰੇਲੀਆ ਦੇ ਅੰਤਰਰਾਸ਼ਟਰੀ ਸੈਰ ਸਪਾਟਾ ਮੁਹਿੰਮ Come and Say Good Day ਦੇ ਨਵੇਂ ਚਿਹਰਿਆਂ ਵਿੱਚੋਂ ਵਿਸ਼ਵ ਵਿਆਪੀ ਸੁਰਖੀਆਂ ਵਿੱਚ ਆ ਰਹੀ ਹੈ। ਸੋਸ਼ਲ ਮੀਡੀਆ ਤੇ ਆਪਣੇ ਵਧਦੇ ਪ੍ਰਭਾਵ ਲਈ ਜਾਣੀ ਜਾਂਦੀ ਸਾਰਾ ਤੇਂਦੁਲਕਰ ਇਸ ਮੁਹਿੰਮ ਦੇ ਵਿੱਚ ਇੱਕ ਨਵਾਂ ਚਿਹਰਾ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਰੋਬਰਟ ਸਰਵਿਨ, ਨਿਗੇਲਾ ਲਾਸਨ, ਯੋਸ਼ੂ ਅਤੇ ਓਬਰੇਰੂ ਕੂਨ ਸਮੇਤ ਵਿਸ਼ਵ ਵਿਆਪੀ ਸ਼ਖਸੀਅਤਾਂ ਇਸ ਮੁਹਿੰਮ ਦਾ ਹਿੱਸਾ ਨੇ। ਸੋ ਸਾਰਾ ਤੇਂਦੁਲਕਰ ਦੀ ਸ਼ਮੂਲੀਅਤ ਨੇ ਭਾਰਤ ਵਿੱਚ ਖਾਸ ਕਰਕੇ ਨੌਜਵਾਨ ਯਾਤਰੀਆਂ ਅਤੇ ਤੇਂਦੁਲਕਰ ਵਿਰਾਸਤ ਦੇ ਪ੍ਰਸ਼ੰਸਕਾਂ ਦੇ ਵਿੱਚ ਇੱਕ ਚਰਚਾ ਪੈਦਾ ਕਰ ਦਿੱਤੀ ਹੈ। ਸੋ ਮੈਡੀਕਲ ਡਿਗਰੀ ਦੇ ਨਾਲ ਗ੍ਰੈਜੂਏਟ ਸਾਰਾ ਨੇ ਆਨਲਾਈਨ ਇੱਕ ਮਜ਼ਬੂਤ ਫਲੋਅਰ ਬਣਾਇਆ ਹੈ। ਮੁਹਿੰਮ ਦੇ ਵਿੱਚ ਉਸ ਦੀ ਮੌਜੂਦਗੀ ਨੂੰ ਭਾਰਤੀ ਨੌਜਵਾਨਾਂ ਨੂੰ ਆਕਰਸ਼ਿਤ ਕਰਨ ਦੇ ਲਈ ਇੱਕ ਰਣਨੀਤਿਕ ਕਦਮ ਵਜੋਂ ਵੇਖਿਆ ਜਾਂਦਾ ਹੈ, ਜੋ ਕਿ ਦੁਨੀਆ ਦੇ ਸਭ ਤੋਂ ਤੇਜ਼ੀ ਨਾਲ ਵੱਧ ਰਹੇ ਆਊਟਬਾਊਂਡ ਸੈਰ ਸਪਾਟਾ ਬਾਜ਼ਾਰਾਂ ਵਿੱਚੋਂ ਇੱਕ ਮੁੱਖ ਜਨਸੰਖਿਆ ਹੈ। ਸੋ ਇਹ ਮੁਹਿੰਮ ਸਾਰੇ ਟੀਵੀ ਇਸ਼ਤਿਹਾਰਾਂ, ਡਿਜੀਟਲ ਪਲੇਟਫਾਰਮਸ ਅਤੇ ਸੋਸ਼ਲ ਮੀਡੀਆ ਸਮੇਤ ਵੱਖ-ਵੱਖ ਮਾਧਿਅਮਾਂ ਤੇ ਪ੍ਰਮੁੱਖਤਾ ਦੇ ਨਾਲ ਪੇਸ਼ ਹੋਏਗੀ, ਜੋ ਭਾਰਤੀ ਦਰਸ਼ਕਾਂ ਨੂੰ ਆਸਟ੍ਰੇਲੀਆ ਦੇ ਸਾਹਸ, ਸੱਭਿਆਚਾਰ ਅਤੇ ਕੁਦਰਤੀ ਸੁੰਦਰਤਾ ਦੇ ਵਿਲੱਖਣ ਮਿਸ਼ਰਣ ਦੀ ਪੜਚੋਲ ਕਰਨ ਲਈ ਸੱਦਾ ਦੇਵੇਗੀ। ਸੋ ਇਸ ਸਾਂਝੇਦਾਰੀ ਦੇ ਨਾਲ ਟੂਰਿਸਟ ਆਸਟ੍ਰੇਲੀਆ ਭਾਰਤੀ ਯਾਤਰੀਆਂ ਨਾਲ ਆਪਣੇ ਸਬੰਧ ਨੂੰ ਮਜ਼ਬੂਤ ਕਰਨ ਦੀ ਉਮੀਦ ਕਰਦਾ ਹੈ ਅਤੇ ਸਾਰਾ ਤੇਂਦੁਲਕਰ ਦੋਵਾਂ ਦੁਨੀਆਵਾਂ ਵਿਚਕਾਰ ਸੰਪੂਰਨ ਪੁਲ ਹੈ। ਸੋ ਆਸਟ੍ਰੇਲੀਆਈ ਸਰਕਾਰ ਜਲਦੀ ਹੀ ਇੱਕ ਸੌ ਤੀਹ ਮਿਲੀਅਨ ਡਾਲਰ ਦੀ ਇੱਕ ਨਵੀਂ ਮੁਹਿੰਮ ਸ਼ੁਰੂ ਕਰੇਗੀ, ਜਿਸ ਦਾ ਉਦੇਸ਼ ਅੰਤਰਰਾਸ਼ਟਰੀ ਯਾਤਰੀਆਂ ਨੂੰ ਆਸਟ੍ਰੇਲੀਆ ਛੁੱਟੀਆਂ ਦੀ ਯੋਜਨਾ ਬਣਾਉਣ ਅਤੇ ਬੁੱਕ ਕਰਨ ਦੇ ਲਈ ਉਤਸ਼ਾਹਿਤ ਕਰਨਾ ਹੈ। ਸੋ ਦੋ ਸਾਲਾਂ ਦੀ ਇਸ ਮੁਹਿੰਮ ਦੇ ਨਾਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਫੈਡਰਲ ਸਰਕਾਰ ਦਾ Come and Say Good Day ਵਿੱਚ ਕੁੱਲ ਨਿਵੇਸ਼ ਦੋ ਸੌ ਪਚਵੰਜਾ ਮਿਲੀਅਨ ਡਾਲਰ ਹੋ ਗਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਸੈਰ ਸਪਾਟੇ ਵਿੱਚ ਨਿਵੇਸ਼ ਕੀਤਾ ਹਰ ਡਾਲਰ ਚੌਦਾਂ ਰਿਟਰਨ ਪੈਦਾ ਕਰਦਾ ਹੈ, ਜਿਸ ਨਾਲ ਸੱਤ ਲੱਖ ਤੋਂ ਵੱਧ ਨੌਕਰੀਆਂ ਤੇ ਤਿੰਨ ਲੱਖ ਛੱਤੀ ਹਜ਼ਾਰ ਕਾਰੋਬਾਰਾਂ ਦਾ ਸਮਰਥਨ ਹੁੰਦਾ ਹੈ। ਸੋ ਵਪਾਰ ਅਤੇ ਸੈਰ ਸਪਾਟਾ ਮੰਤਰੀ ਡੌਨ ਫੈਰਲ ਨੇ ਕਿਹਾ ਹੈ ਕਿ ਪਿਛਲੀ ਮੁਹਿੰਮ ਨੇ ਸੈਲਾਨੀਆਂ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਵਿੱਚ ਰੂਬੀ ਦਾ ਰੂ ਅਣਗਿਣਤ ਮਹਿਮਾਨਾਂ ਦੀ ਕਲਪਨਾ ਵਿੱਚ ਬਚ ਗਈ, ਉਹਨਾਂ ਨੂੰ ਛੁੱਟੀਆਂ ਮਨਾਉਣ ਲਈ ਉਤਸ਼ਾਹਿਤ ਕੀਤਾ ਹੈ। ਮੈਂ ਜਾਣਦਾ ਹਾਂ ਕਿ ਇਸ ਇਟਰੇਸ਼ਨ, ਜਿਸ ਵਿੱਚ ਰੋਬਰਟ ਇਰਵਿਨ ਵਰਗੀ ਪ੍ਰਸਿੱਧ ਪ੍ਰਤਿਭਾ ਹੈ, ਇੱਕ ਸ਼ਾਨਦਾਰ ਪ੍ਰਦਰਸ਼ਨ ਹੋਏਗਾ। ਸੋ ਸੈਰ ਸਪਾਟਾ ਦੇਸ਼ ਭਰ ਦੇ ਬਹੁਤ ਹੀ ਸਾਰੇ ਭਾਈਚਾਰਿਆਂ ਦਾ ਜੀਵਨ ਹੈ ਅਤੇ ਲੱਖਾਂ ਨੌਕਰੀਆਂ ਪੈਦਾ ਕਰਦਾ ਹੈ। ਸਹਾਇਕ ਸੈਰ ਸਪਾਟਾ ਮੰਤਰੀ ਨੀਤਾ ਗ੍ਰੀਨ ਨੇ ਅੱਗੇ ਕਿਹਾ ਕਿ ਸਾਡੇ ਸੈਰ ਸਪਾਟਾ ਉਦਯੋਗ ਦਾ ਸਮਰਥਨ ਕਰਨ ਦਾ ਮਤਲਬ ਹੈ ਆਸਟ੍ਰੇਲੀਆ ਵਿੱਚ ਉਹਨਾਂ ਨੌਕਰੀਆਂ ਦਾ ਸਮਰਥਨ ਕਰਨਾ ਜੋ ਇਸ ਤੇ ਨਿਰਭਰ ਨੇ। ਸੋ Come and Say Good Day ਦਾ ਇਹ ਅਗਲਾ ਅਧਿਆਇ ਇਹੀ ਕਰੇਗਾ। ਸੋ ਇਹ ਊਰਜਾਵਾਨ, ਮਜ਼ਾਕੀਆ ਅਤੇ ਦਿਲ ਨੂੰ ਛੂਹ ਲੈਣ ਵਾਲਾ ਹੈ ਅਤੇ ਆਸਟ੍ਰੇਲੀਆ ਦੇ ਪ੍ਰਤੀਕ ਸਥਾਨਾਂ ਅਤੇ ਉਹਨਾਂ ਯਾਦਾਂ ਨੂੰ ਉਜਾਗਰ ਕਰਦਾ ਹੈ ਜੋ ਤੁਸੀਂ ਉਹਨਾਂ ਤੇ ਜਾ ਕੇ ਬਣਾ ਸਕਦੇ ਹੋ।
ਤੇ ਉਧਰ ਮੈਲਬੌਰਨ ਫਰੈਂਕਸਟਨ ਸਾਊਥ ਦੇ ਰਿਹਾਇਸ਼ੀਆਂ ਲਈ ਸਵੇਰੇ ਤੋਂ ਨਲਕਿਆਂ ਦੇ ਪਾਣੀ ਨੂੰ ਉਬਾਲ ਕੇ ਪੀਣ ਜਾਂ ਬੋਤਲਬੰਦ ਪਾਣੀ ਵਰਤਣ ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਇਲਾਕੇ ਦਾ ਪਾਣੀ ਇਸ ਵੇਲੇ ਪੀਣ ਲਈ ਸੁਰੱਖਿਅਤ ਨਹੀਂ ਮੰਨਿਆ ਜਾ ਰਿਹਾ। ਇਹ ਚੇਤਾਵਨੀ ਉਸ ਸਮੇਂ ਜਾਰੀ ਕੀਤੀ ਗਈ ਹੈ ਜਦੋਂ ਕੱਲ੍ਹ ਕੀਤੇ ਗਏ ਟੈਸਟਾਂ ਦੇ ਵਿੱਚ ਪਾਣੀ ਦੇ ਦਬਾਅ 'ਚ ਕਾਫੀ ਕਮੀ ਪਾਈ ਗਈ, ਜਿਸ ਨਾਲ ਗੰਦਾ ਪਾਣੀ ਜਾਂ ਮਿੱਟੀ ਪਾਈਪਾਂ ਦੇ ਵਿੱਚ ਦਾਖਲ ਹੋ ਸਕਦੀ ਹੈ ਤੇ ਪਾਣੀ ਦੀ ਸਪਲਾਈ ਪ੍ਰਦੂਸ਼ਿਤ ਹੋਣ ਦਾ ਵੀ ਖਤਰਾ ਹੈ।
ਵਿਕਟੋਰੀਆ ਦੇ ਫਰੈਂਕਸਟਨ ਹਾਊਸ ਦੇ ਇੱਕ ਲੱਖ ਤੋਂ ਵੱਧ ਵਸਨੀਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਪਾਣੀ ਦੀ ਸਪਲਾਈ ਖਤਰਨਾਕ ਬੈਕਟੀਰੀਆ ਦੇ ਨਾਲ ਦੂਸ਼ਿਤ ਹੋਣ ਦੇ ਡਰ ਦੇ ਵਿਚਕਾਰ ਇਸ ਨੂੰ ਉਬਾਲਣ ਤੋਂ ਪਹਿਲਾਂ ਟੂਟੀ ਦਾ ਪਾਣੀ ਨਾ ਪੀਣ। ਇਹ ਸੰਦੇਸ਼ ਐਤਵਾਰ ਨੂੰ ਇੱਕ ਪਾਈਪ ਫਟਣ ਤੋਂ ਬਾਅਦ ਆਇਆ ਹੈ, ਸੋ ਜਿਸ ਨਾਲ ਖੇਤਰ ਵਿੱਚ ਪਾਣੀ ਦੇ ਦਬਾਅ ਨੂੰ ਪ੍ਰਭਾਵਿਤ ਕੀਤਾ ਗਿਆ ਸੀ ਅਤੇ ਸੰਭਾਵੀ ਤੌਰ ਤੇ ਗੈਸਟਰੋ, ਦਸਤ ਅਤੇ ਸਿਰ ਦਰਦ ਹੋ ਸਕਦੇ ਨੇ। ਸੋ ਇਹ ਚੇਤਾਵਨੀ ਇਸ ਲਈ ਹੈ ਕਿਉਂਕਿ ਪਾਣੀ ਦਾ ਘੱਟ ਜਾਂ ਫਿਰ ਕੋਈ ਦਬਾਅ ਨਾ ਹੋਣ ਕਰਕੇ ਗੰਦਾ ਪਾਣੀ ਖਤਰਨਾਕ ਬੈਕਟੀਰੀਆ ਅਤੇ ਤਲਛਣ ਪਾਣੀ ਦੀਆਂ ਪਾਈਪਾਂ ਵਿੱਚ ਨਹੀਂ ਜਾ ਸਕਦੇ। ਸੋ ਸਾਊਥ ਈਸਟ ਵਾਟਰ ਆਸਟ੍ਰੇਲੀਆ ਨੇ ਇਲਾਕੇ ਦੇ ਲਗਭਗ ਇੱਕ ਲੱਖ ਛਿਆਲੀ ਹਜ਼ਾਰ ਪੰਜ ਸੌ ਚੌਦਾਂ ਨਿਵਾਸੀਆਂ ਨੂੰ ਪਾਣੀ ਪੀਣ ਦੇ ਲਈ ਠੰਡੇ ਪੀਣ ਵਾਲੇ ਪਦਾਰਥ ਮਿਲਾਉਣ, ਭੋਜਨ ਤਿਆਰ ਕਰਨ, ਬਰਫ਼ ਬਣਾਉਣ, ਦੰਦ ਬੁਰਸ਼ ਕਰਨ ਅਤੇ ਇੱਥੋਂ ਤੱਕ ਕਿ ਗਰਾਰੇ ਕਰਨ ਤੋਂ ਪਹਿਲਾਂ ਆਪਣੀ ਟੂਟੀ ਦੇ ਪਾਣੀ ਨੂੰ ਉਬਾਲਣ ਦੀ ਅਪੀਲ ਕੀਤੀ। ਸੋ ਸਾਊਥ ਈਸਟ ਵਾਟਰ ਆਸਟ੍ਰੇਲੀਆ ਨੇ ਇੱਕ ਚੇਤਾਵਨੀ ਵਿੱਚ ਲਿਖਿਆ ਹੈ ਕਿ ਉਬਲੇ ਹੋਏ ਪਾਣੀ ਨੂੰ ਵਰਤਣ ਤੋਂ ਪਹਿਲਾਂ ਠੰਡਾ ਹੋਣ ਦਿਓ ਅਤੇ ਬਾਅਦ ਦੇ ਵਿੱਚ ਵਰਤਣ ਲਈ ਇਸ ਨੂੰ ਇੱਕ ਸਾਫ਼ ਬੰਦ ਡੱਬੇ ਵਿੱਚ ਸਟੋਰ ਕਰੋ। ਇਸ ਦੇ ਸੇਵਨ ਨਾਲ ਬੱਚਿਆਂ, ਗਰਭਵਤੀ ਔਰਤਾਂ ਤੇ ਕਮਜ਼ੋਰ ਇਮਿਊਨਿਟੀ ਸਿਸਟਮ ਵਾਲੇ ਵਿਅਕਤੀਆਂ ਤੇ ਗੰਭੀਰ ਪ੍ਰਭਾਵ ਪੈ ਸਕਦੇ ਨੇ। ਸੋ ਸੋਮਵਾਰ ਸਵੇਰੇ ਤਿੰਨ ਵਜੇ ਦੇ ਕਰੀਬ ਇੱਕ ਐਮਰਜੈਂਸੀ ਵੱਲੋਂ ਇੱਕ ਸੁਰੱਖਿਆ ਚੇਤਾਵਨੀ ਜਾਰੀ ਕੀਤੀ ਗਈ। ਸੱਤ ਡੰਸਟਨ ਸਟਰੀਟ, ਫਰੈਂਕਸਟਨ ਸਾਊਥ ਵਿਖੇ ਐਮਰਜੈਂਸੀ ਪੀਣ ਵਾਲਾ ਪਾਣੀ ਉਪਲਬਧ ਕਰਾਇਆ ਜਾ ਰਿਹਾ ਹੈ। ਸਾਊਥ ਈਸਟ ਵਾਟਰ ਆਸਟ੍ਰੇਲੀਆ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਅਸੀਂ ਇਸ ਮੁੱਦੇ ਦੀ ਜਾਂਚ ਕਰ ਰਹੇ ਹਾਂ ਤੇ ਪਾਣੀ ਦੀ ਗੁਣਵੱਤਾ ਦਾ ਨਮੂਨਾ ਲੈ ਰਹੇ ਹਾਂ। ਅਸੀਂ ਜਲਦੀ ਤੋਂ ਜਲਦੀ ਪਾਣੀ ਦੀ ਸਪਲਾਈ ਆਮ ਵਾਂਗ ਕਰਨ ਦੇ ਲਈ ਦਿਨ ਰਾਤ ਕੰਮ ਕਰ ਰਹੇ ਹਾਂ।
ਤੇ ਉਧਰ ਆਸਟ੍ਰੇਲੀਆ ਦੇ ਸਿਡਨੀ ਹਾਰਬਰ ਬ੍ਰਿਜ ਤੇ ਐਤਵਾਰ ਨੂੰ ਹੋਈ ਪ੍ਰੋ ਪੈਲੇਸਟੀਨ ਰੈਲੀ ਦੇ ਵਿੱਚ ਲਗਭਗ ਨੱਬੇ ਹਜ਼ਾਰ ਲੋਕਾਂ ਨੇ ਹਿੱਸਾ ਲਿਆ। ਇਹ ਗਿਣਤੀ ਪ੍ਰਬੰਧਕਾਂ ਦੀ ਉਮੀਦ ਤੋਂ ਕਈ ਗੁਣਾ ਵੱਧ ਸੀ, ਜਿੱਥੇ ਸਿਰਫ ਦਸ ਹਜ਼ਾਰ ਲੋਕਾਂ ਦੀ ਉਮੀਦ ਕੀਤੀ ਗਈ ਸੀ।
ਭਾਰੀ ਮੀਂਹ ਦੇ ਬਾਵਜੂਦ ਲੋਕਾਂ ਨੇ ਗਾਜ਼ਾ ਦੇ ਵਿੱਚ ਚੱਲ ਰਹੇ ਯੁੱਧ ਖਿਲਾਫ ਅਤੇ ਇਨਸਾਨੀ ਹੱਕਾਂ ਦੀ ਉਲੰਘਣਾ ਵਿਰੁੱਧ ਆਪਣੀ ਆਵਾਜ਼ ਬੁਲੰਦ ਕੀਤੀ।
ਸਾਬਕਾ ਵਿਦੇਸ਼ ਮੰਤਰੀ ਬੌਬ ਕਾਰ ਅਤੇ ਸਰਕਾਰੀ ਸੰਸਦ ਮੈਂਬਰ ਐਡ ਹੁਸੀਕ ਸਮੇਤ ਘੱਟੋ-ਘੱਟ ਇੱਕ ਲੱਖ ਫਿਲਸਤੀਨ ਪੱਖੀ ਮਾਰਚਕਾਰਾਂ ਨੇ ਗਾਜ਼ਾ ਵਿੱਚ ਇਜ਼ਰਾਈਲ ਦੇ ਵਿਵਹਾਰ ਦਾ ਵਿਰੋਧ ਕਰਨ ਅਤੇ ਉੱਥੇ ਭੁੱਖੇ ਮਰ ਰਹੇ ਬੱਚਿਆਂ ਬਾਰੇ ਬੋਲਣ ਲਈ ਮੀਂਹ ਵਿੱਚ ਸਿਡਨੀ ਹਾਰਬਰ ਬ੍ਰਿਜ ਤੇ ਮਾਰਚ ਕੀਤਾ। ਐਤਵਾਰ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਇਸ ਵਿਸ਼ਵ ਪ੍ਰਸਿੱਧ ਸਥਾਨ ਨੂੰ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ ਸੀ। ਸੋ ਪ੍ਰਦਰਸ਼ਨਕਾਰੀ ਸ਼ਹਿਰ ਦੇ ਕੇਂਦਰ ਵਿੱਚ ਲੈਂਗ ਪਾਰਕ ਵਿੱਚ ਇਕੱਠੇ ਹੋਏ। ਇਸ ਤੋਂ ਪਹਿਲਾਂ ਕਿ ਉਹ ਪੁਲ ਪਾਰ ਕਰਦੇ, ਉਸੇ ਸਮੇਂ ਉਹਨਾਂ ਨੂੰ ਭਾਰੀ ਮੀਂਹ ਦਾ ਸਾਹਮਣਾ ਕਰਨਾ ਪਿਆ। ਸੋ ਮਾਰਚ ਦੁਪਹਿਰ ਇੱਕ ਵਜੇ ਸ਼ੁਰੂ ਹੋਇਆ। ਪ੍ਰਦਰਸ਼ਨਕਾਰੀਆਂ ਨੇ ਅੰਤ ਵਿੱਚ ਇੱਕ ਦਸ਼ਮਲਵ ਦੋ ਕਿਲੋਮੀਟਰ ਲੰਮੇ ਹਾਰਬਰ ਬ੍ਰਿਜ ਤੇ ਮਾਰਚ ਕੱਢਿਆ। ਸੋ ਹਾਲਾਂਕਿ ਮਾਰਚ ਅਮਰੀਕੀ ਕੌਂਸਲੇਟ ਵਿਖੇ ਖਤਮ ਹੋਣਾ ਸੀ, ਪਰ ਦੁਪਹਿਰ ਤਿੰਨ ਵਜੇ ਦੇ ਕਰੀਬ ਐਨ ਐਸ ਡਬਲਿਊ ਪੁਲਿਸ ਨੇ ਸ਼ਹਿਰ ਭਰ ਦੇ ਵਿੱਚ ਫੋਨਸ ਤੇ ਇੱਕ ਸਮੂਹਿਕ ਟੈਕਸਟ ਸੁਨੇਹਾ ਭੇਜਿਆ, ਜਿਸ ਦੇ ਵਿੱਚ ਸੁਰੱਖਿਆ ਚਿੰਤਾਵਾਂ ਦੇ ਕਾਰਨ ਫਿਲਸਤੀਨ ਪੱਖੀ ਮਾਰਚ ਨੂੰ ਰੋਕਣ ਦਾ ਆਦੇਸ਼ ਦਿੱਤਾ ਗਿਆ। ਸੋ ਅਧਿਕਾਰੀਆਂ ਨੇ ਉੱਤਰੀ ਸਿਰੇ ਤੇ ਪ੍ਰਦਰਸ਼ਨਕਾਰੀਆਂ ਨੂੰ ਮੋੜ ਦਿੱਤਾ ਹੈ। ਐਨ ਐਸ ਡਬਲਿਊ ਪੁਲਿਸ ਨੇ ਸੰਦੇਸ਼ ਵਿੱਚ ਕਿਹਾ ਹੈ ਕਿ ਪ੍ਰਬੰਧਕਾਂ ਨਾਲ ਸਲਾਹ ਮਸ਼ਵਰਾ ਕਰਕੇ ਜਨਤਕ ਸੁਰੱਖਿਆ ਦੇ ਕਾਰਨ ਮਾਰਚ ਨੂੰ ਰੋਕਣਾ ਅਤੇ ਹੋਰ ਨਿਰਦੇਸ਼ਾਂ ਦੀ ਉਡੀਕ ਕਰਨ ਦੀ ਲੋੜ ਹੈ। ਸੋ ਇੱਕ ਪੁਲਿਸ ਹੈਲੀਕਾਪਟਰ ਉੱਪਰ ਉੱਡ ਰਿਹਾ ਸੀ, ਜਿਸ ਵਿੱਚ ਇੱਕ ਲਾਊਡ ਸਪੀਕਰ ਪ੍ਰਦਰਸ਼ਨਕਾਰੀਆਂ ਦੇ ਸਮੂਹ ਨੂੰ ਪਿੱਛੇ ਮੁੜਨ ਅਤੇ ਸ਼ਹਿਰ ਵੱਲ ਵਾਪਸ ਤੁਰਨ ਦੀਆਂ ਹਦਾਇਤਾਂ ਦੇ ਰਿਹਾ ਸੀ। ਪੁਲਿਸ ਨੇ ਦੂਸਰਾ ਸਮੂਹਿਕ ਟੈਕਸਟ ਸੁਨੇਹਾ ਭੇਜਿਆ ਹੈ ਕਿ ਉਹਨਾਂ ਨੇ ਪ੍ਰਬੰਧਕਾਂ ਨਾਲ ਸਲਾਹ ਮਸ਼ਵਰਾ ਕੀਤਾ ਹੈ ਅਤੇ ਇਹ ਸਾਰਿਆਂ ਨੂੰ ਮੋੜ ਰਹੇ ਨੇ। ਭੀੜ ਦੇ ਅੰਦਾਜ਼ੇ ਵੱਖੋ ਵੱਖਰੇ ਨੇ। ਐਨ ਐਸ ਡਬਲਿਊ ਪੁਲਿਸ ਨੇ ਕਿਹਾ ਕਿ ਸ਼ੁਰੂਆਤੀ ਅੰਦਾਜ਼ਿਆਂ ਵਿੱਚ ਭੀੜ ਨੱਬੇ ਹਜ਼ਾਰ ਦੱਸੀ ਗਈ ਸੀ। ਸੋ ਰੈਲੀ ਦੇ ਪ੍ਰਬੰਧਕਾਂ ਫਿਲਸਤੀਨ ਐਕਸ਼ਨ ਗਰੁੱਪ ਦੇ ਬੁਲਾਰੇ ਨੇ ਕਿਹਾ ਕਿ ਪੁਲਿਸ ਨੇ ਉਹਨਾਂ ਨੂੰ ਦੱਸਿਆ ਸੀ ਕਿ ਇੱਕ ਲੱਖ ਲੋਕ ਹਾਜ਼ਰ ਸਨ, ਪਰ ਬੁਲਾਰੇ ਨੇ ਅੰਦਾਜ਼ਾ ਲਗਾਇਆ ਕਿ ਇਹ ਅੰਕੜਾ ਤਿੰਨ ਲੱਖ ਦੇ ਨੇੜੇ ਸੀ। ਸੋ ਕਾਰਜਕਾਰੀ ਸਹਾਇਕ ਕਮਿਸ਼ਨਰ ਐਡਮ ਨੇ ਕਿਹਾ ਕਿ ਮੈਂ ਇਮਾਨਦਾਰੀ ਦੇ ਨਾਲ ਕਹਿ ਸਕਦਾ ਕਿ ਮੇਰੇ ਪੈਂਤੀ ਸਾਲਾਂ ਦੇ ਪੁਲਿਸਿੰਗ ਵਿੱਚ ਇਹ ਇੱਕ ਖਤਰਨਾਕ ਸਥਿਤੀ ਸੀ। ਮੈਂ ਕਦੋਂ ਵੀ ਇਸ ਤੋਂ ਵੱਧ ਖਤਰਨਾਕ ਸਥਿਤੀ ਨਹੀਂ ਵੇਖੀ। ਫੈਡਰਲ ਲੇਬਰ ਸੰਸਦ ਮੈਂਬਰ ਵੀ ਮਾਰਚ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦੇ ਵਿੱਚ ਸਾਬਕਾ ਮੰਤਰੀ ਹੁਸੀਕ, ਕਨਿੰਗਮ ਤੋਂ ਮੈਂਬਰ ਐਲੀਸਨ ਬਾਇਰਨ ਅਤੇ ਸੈਨੇਟਰ ਟੋਨੀ ਸ਼ੈਲਡਨ ਸ਼ਾਮਲ ਸਨ। ਸੋ ਇਸ ਤੋਂ ਇਲਾਵਾ ਮੋਰਚੇ ਤੇ ਪੰਜ ਐਨ ਐਸ ਡਬਲਿਊ ਲੇਬਰ ਸੰਸਦ ਮੈਂਬਰ ਵੀ ਸਨ, ਸੋ ਜਿਨ੍ਹਾਂ ਨੇ ਮਾਰਚ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਉਹ ਆਪਣੇ ਪ੍ਰੀਮੀਅਰ ਕ੍ਰਿਸ ਮਿੰਸ ਦਾ ਵਿਰੋਧ ਕਰਨਗੇ ਅਤੇ ਇਸ ਦੇ ਵਿੱਚ ਸ਼ਾਮਲ ਹੋਣਗੇ। ਸੋ ਇਸ ਦੇ ਨਾਲ ਹੀ ਭੀੜ ਦੇ ਵਿੱਚ ਐਨ ਐਸ ਡਬਲਿਊ ਲੇਬਰ ਦੇ ਹੋਰ ਸੰਸਦ ਮੈਂਬਰ ਵੀ ਵੇਖੇ ਗਏ, ਜਿਨ੍ਹਾਂ ਦੇ ਵਿੱਚ ਮਿੰਸ ਦੇ ਦੋ ਮੰਤਰੀ ਪੈਨੀ ਸ਼ਾਰਪ ਅਤੇ ਜਿਹਾਦ ਡਿਬ ਅਤੇ ਸੰਸਦ ਮੈਂਬਰ ਬੌਬ ਨੈਨਵਾ ਅਤੇ ਪੀਟਰ ਪ੍ਰਿਮਰੋਜ਼ ਸ਼ਾਮਲ ਸਨ।
ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਭਾਰਤੀ ਕ੍ਰਿਕਟ ਖਿਡਾਰੀ ਸਚਿਨ ਤੇਂਦੁਲਕਰ ਦੀ ਧੀ ਸਾਰਾ ਤੇਂਦੁਲਕਰ ਪਹੁੰਚੀ ਆਸਟ੍ਰੇਲੀਆ, ਟੂਰਿਜ਼ਮ ਆਸਟ੍ਰੇਲੀਆ ਦੇ Come and Say Good Day ਮੁਹਿੰਮ ਦਾ ਬਣੀ ਨਵਾਂ ਚਿਹਰਾ। ਮੈਲਬਰਨ ਫਰੈਂਕਸਟਨ ਸਾਊਥ ਦੇ ਰਿਹਾਇਸ਼ੀਆਂ ਦੇ ਲਈ ਵੱਡੀ ਖਬਰ, ਨਲਕਿਆਂ ਦੇ ਪਾਣੀ ਨੂੰ ਉਬਾਲ ਕੇ ਪੀਣ ਜਾਂ ਬੋਤਲ ਬੰਦ ਪਾਣੀ ਵਰਤਣ ਦੀ ਦਿੱਤੀ ਗਈ ਸਲਾਹ। ਆਸਟ੍ਰੇਲੀਆ ਦੇ ਸਿਡਨੀ ਹਾਰਬਰ ਬ੍ਰਿਜ ਤੇ ਹੋਈ ਪ੍ਰੋ ਪੈਲਸਟਾਈਨ ਰੈਲੀ, ਲਗਭਗ ਨੱਬੇ ਹਜ਼ਾਰ ਲੋਕਾਂ ਨੇ ਕੀਤੀ ਸ਼ਿਰਕਤ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।